ਜਿਹਨੇ ਛੱਡਣਾ ਛੱਡ ਦੇਵੇ, ਅਸੀਂ ਜਾਨ ਉਹਨਾਂ ਤੋਂ ਵਾਰਦੇ ਆਂ। ਜਿਹਨੇ ਛੱਡਣਾ ਛੱਡ ਦੇਵੇ, ਅਸੀਂ ਜਾਨ ਉਹਨਾਂ ਤੋਂ ਵਾਰਦੇ ਆਂ। ਅਸੀਂ ਫੈਨ ਹਾਂ ਬਾਬੇ ਨਾਨਕ ਦੇ, ਬਾਣੀ ਪੜ੍ਹਦੇ ਸੁਣਦੇ ਵਿਚਾਰਦੇ ਆਂ। ਅਸੀਂ ਫੈਨ ਹਾਂ ਬਾਬੇ ਨਾਨਕ ਦੇ, ਬਾਣੀ ਪੜ੍ਹਦੇ ਸੁਣਦੇ ਵਿਚਾਰਦੇ ਆਂ। ਅਸੀਂ ਰੱਬ ਨੂੰ ਅਸੀਂ ਰੱਬ ਨੂੰ ਲੱਭਦੇ ਫਿਰਦੇ ਸੀ, ਅਸੀਂ ਰੱਬ ਨੂੰ ਲੱਭਦੇ ਫਿਰਦੇ ਸੀ, ਬੜੇ ਤੀਰਥ ਡੇਰੇ ਜਾਂਦੇ ਸੀ। ਸਾਨੂੰ ਲੁੱਟਿਆ ਖੂਬ ਪੁਜਾਰੀਆਂ ਨੇ, ਅਸੀਂ ਥਾਂ ਥਾਂ ਧੱਕੇ ਖਾਂਦੇ ਸੀ। ਹੁਣ ਜੁੜੇ ਨਾਲ ਗੁਰਬਾਣੀ ਦੇ, ਖੁਦ ਅੰਦਰ ਝਾਤੀ ਮਾਰਦੇ ਆਂ। ਅਸੀਂ ਜੁੜੇ ਨਾਲ ਗੁਰਬਾਣੀ ਦੇ, ਖੁਦ ਅੰਦਰ ਝਾਤੀ ਮਾਰਦੇ ਆਂ। ਅਸੀਂ ਫੈਨ ਹਾਂ ਬਾਬੇ ਨਾਨਕ ਦੇ, ਬਾਣੀ ਪੜ੍ਹਦੇ ਸੁਣਦੇ ਵਿਚਾਰਦੇ ਆਂ। ਅਸੀਂ ਫੈਨ ਹਾਂ ਬਾਬੇ ਨਾਨਕ ਦੇ, ਬਾਣੀ ਪੜ੍ਹਦੇ ਸੁਣਦੇ ਵਿਚਾਰਦੇ ਆਂ। ਅਸੀਂ ਵਹਿਮਾਂ ਦੇ ਵਿੱਚ ਫਸੇ ਹੋਏ ਨਿਤ ਕਰਮ ਕਾਂਡ ਵੀ ਕਰਦੇ ਸੀ। ਅਸੀਂ ਵਹਿਮਾਂ ਦੇ ਵਿੱਚ ਫਸੇ ਹੋਏ ਨਿਤ ਕਰਮ ਕਾਂਡ ਵੀ ਕਰਦੇ ਸੀ। ਜੋ ਕਹੇ ਪੁਜਾਰੀ ਕਰਦੇ ਸੀ, ਬੜੇ ਨਰਕ ਸੁਰਗ ਤੋਂ ਡਰਦੇ ਸੀ। ਜੋ ਕਹੇ ਪੁਜਾਰੀ ਕਰਦੇ ਸੀ, ਬੜੇ ਨਰਕ ਸੁਰਗ ਤੋਂ ਡਰਦੇ ਸੀ। ਹੁਣ ਤਰਕ ਬੁੱਧ ਨਾਲ ਸੋਚਦੇ ਆਂ, ਹੁਣ ਤਰਕ ਬੁੱਧ ਨਾਲ ਸੋਚਦੇ ਆਂ, ਨਾ ਐਵੇਂ ਝੰਡ ਖਿਲਾਰਦੇ ਆਂ। ਅਸੀਂ ਫੈਨ ਹਾਂ ਬਾਬੇ ਨਾਨਕ ਦੇ, ਬਾਣੀ ਪੜ੍ਹਦੇ ਸੁਣਦੇ ਵਿਚਾਰਦੇ ਆਂ। ਅਸੀਂ ਫੈਨ ਹਾਂ ਬਾਬੇ ਨਾਨਕ ਦੇ, ਬਾਣੀ ਪੜ੍ਹਦੇ ਸੁਣਦੇ ਵਿਚਾਰਦੇ ਆਂ। ਨਾ ਮਨ ਵਿੱਚ ਸਾਡੇ ਕੱਟੜਤਾ, ਨਾ ਮਨ ਵਿੱਚ ਸਾਡੇ ਕੱਟੜਤਾ, ਹਰ ਬੰਦੇ ਲਈ ਹੈ ਪਿਆਰ ਬੜਾ। ਹਰ ਬੰਦਾ ਹਿੱਸਾ ਕੁਦਰਤ ਦਾ, ਸਭ ਧਰਮਾਂ ਦਾ ਸਤਿਕਾਰ ਬੜਾ। ਹਰ ਬੰਦਾ ਹਿੱਸਾ ਕੁਦਰਤ ਦਾ, ਸਭ ਧਰਮਾਂ ਸਭ ਧਰਮਾਂ ਦਾ ਸਤਿਕਾਰ ਬੜਾ। ਇਹ ਯੁੱਗ ਹੈ ਯਾਰ ਵਿਚਾਰਾਂ ਦਾ, ਇਹ ਯੁੱਗ ਹੈ ਯਾਰ ਵਿਚਾਰਾਂ ਦਾ, ਨਾ ਮਰੀਏ ਨਾ ਹੀ ਮਾਰਦੇ ਆਂ। ਅਸੀਂ ਫੈਨ ਹਾਂ ਬਾਬੇ ਨਾਨਕ ਦੇ, ਬਾਣੀ ਪੜ੍ਹਦੇ ਸੁਣਦੇ ਵਿਚਾਰਦੇ ਆਂ। ਅਸੀਂ ਫੈਨ ਹਾਂ ਬਾਬੇ ਨਾਨਕ ਦੇ, ਬਾਣੀ ਪੜ੍ਹਦੇ ਸੁਣਦੇ ਵਿਚਾਰਦੇ ਆਂ। ਅਸੀਂ ਚੇਲੇ ਸੀਗੇ ਪਖੰਡੀਆਂ ਦੇ, ਅਸੀਂ ਚੇਲੇ ਸੀਗੇ ਪਖੰਡੀਆਂ ਦੇ, ਤੇ ਅੰਧ ਭਗਤੀ ਵਿੱਚ ਡੁੱਬੇ ਸੀ, ਅੰਧ ਭਗਤੀ ਵਿੱਚ ਡੁੱਬੇ ਸੀ। ਨਿੱਤ ਲਾ ਚੌਂਕੜੇ ਬਹਿੰਦੇ ਸੀ, ਬੜੇ ਤੋਤਾ ਰਟਣ 'ਚ ਰੁੱਝੇ ਸੀ। ਹੁਣ ਕੰਮ ਨੂੰ ਪੂਜਾ ਸਮਝ ਲਿਆ, ਹੁਣ ਕੰਮ ਨੂੰ ਪੂਜਾ ਸਮਝ ਲਿਆ, ਤੇ ਐਸ਼ ਦੀ ਜ਼ਿੰਦਗੀ ਗੁਜ਼ਾਰਦੇ ਆਂ। ਅਸੀਂ ਫੈਨ ਹਾਂ ਬਾਬੇ ਨਾਨਕ ਦੇ, ਬਾਣੀ ਪੜ੍ਹਦੇ ਸੁਣਦੇ ਵਿਚਾਰਦੇ ਆਂ। ਅਸੀਂ ਫੈਨ ਹਾਂ ਬਾਬੇ ਨਾਨਕ ਦੇ, ਬਾਣੀ ਪੜ੍ਹਦੇ ਸੁਣਦੇ ਵਿਚਾਰਦੇ ਆਂ। ਕਈ ਕਹਿੰਦੇ ਤੂੰ ਬਦਲ ਗਿਆ, ਕਈ ਕਹਿੰਦੇ ਤੂੰ ਬਦਲ ਗਿਆ ਤੇ ਗਲਤ ਰਸਤੇ ਪੈ ਗਿਆ ਏਂ, ਪਰ ਸਾਡੀ ਜਿੰਦ ਸੁਖਾਲੀ ਏ, ਸਿਰੋਂ ਵਾਧੂ ਬੋਝ ਜਾ ਲਹਿ ਗਿਆ ਏ। ਪਰ ਸਾਡੀ ਜਿੰਦ ਸੁਖਾਲੀ ਏ, ਸਿਰੋਂ ਵਾਧੂ ਬੋਝ ਜਾ ਲਹਿ ਗਿਆ ਏ। ਜੋ ਲਿਖਿਆ ਪੈਂਤੀ ਮਹਾਂਪੁਰਖਾਂ ਨੇ, ਜੋ ਲਿਖਿਆ ਪੈਂਤੀ ਮਹਾਂਪੁਰਖਾਂ ਨੇ, ਉਹ ਪਲ ਨਾ ਮਨੋਂ ਵਿਸਾਰਦੇ ਹਾਂ। ਅਸੀਂ ਫੈਨ ਹਾਂ ਬਾਬੇ ਨਾਨਕ ਦੇ, ਬਾਣੀ ਪੜ੍ਹਦੇ ਸੁਣਦੇ ਵਿਚਾਰਦੇ ਹਾਂ। ਅਸੀਂ ਫੈਨ ਹਾਂ ਬਾਬੇ ਨਾਨਕ ਦੇ, ਬਾਣੀ ਪੜ੍ਹਦੇ ਸੁਣਦੇ ਵਿਚਾਰਦੇ ਹਾਂ। ਇੰਨਾ ਕੁਛ ਬੋਲਦੇ ਹੋਏ ਮਾਫੀ ਚਾਹੂੰਗਾ ਦੋਸਤੋ, ਜੇ ਕੋਈ ਮਾੜਾ ਮੋਟਾ ਟੱਪਾ ਭੁੱਲ ਚੁੱਕ ਹੋ ਗਈ ਹੋਵੇ, ਮਾਫ ਕਰਨਾ। ਬਹੁਤ ਬਹੁਤ ਧੰਨਵਾਦ। ਜੇ ਚੰਗਾ ਲੱਗਿਆ ਤਾਂ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।